ਲੁਧਿਆਣਾ ਤੋਂ ਇੱਕ ਸ਼ਰਮਸਾਰ ਕਰ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਦਰਅਸਲ ਇੱਥੇ ਇੱਕ ਮੰਦਬੁੱਧੀ ਔਰਤ ਨਾਲ ਕੁਝ ਲੋਕਾਂ ਵੱਲੋਂ ਕਥਿਤ ਤੌਰ ਤੇ ਸਮੂਹਕ ਜਬਰ ਜਨਾਹ ਕਰਨ ਦੀ ਖਬਰ ਸਾਹਮਣੇ ਆਈ ਹੈ। ਲੁਧਿਆਣਾ ਦੇ ਗਿਆਸਪੁਰਾ ਇਲਾਕੇ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਕੁਝ ਵਿਅਕਤੀਆਂ ਵੱਲੋਂ ਸਾਰੀਆਂ ਹੱਦਾਂ ਨੂੰ ਪਾਰ ਕੀਤਾ ਗਿਆ। ਜੀ ਹਾਂ, ਇਹਨਾਂ ਵਿਅਕਤੀਆਂ ਵੱਲੋਂ ਇੱਕ ਦਿਮਾਗੀ ਤੌਰ ਤੇ ਬਿਮਾਰ ਮਹਿਲਾ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣ ਦਾ ਮਾਮਲਾ ਸਾਹਮਣੇ ਆਇਆ। ਘਟਨਾ ਦਾ ਕਿਹਾ ਜਾ ਰਿਹਾ ਹੈ ਕਿ ਪਤਾ ਉਦੋਂ ਚੱਲਿਆ ਜਦੋਂ ਦੇਰ ਰਾਤ ਮੁਹੱਲੇ ਵਾਲਿਆਂ ਨੇ ਪੀੜਤ ਮਹਿਲਾ ਦੀਆਂ ਚੀਕਾਂ ਸੁਣੀਆਂ। ਇਹ ਚੀਕਾਂ ਇੱਕ ਦੁਕਾਨ ਦੇ ਅੰਦਰੋਂ ਆ ਰਹੀਆਂ ਸੀ। ਜਦੋਂ ਉਹਨਾਂ ਨੇ ਦੁਕਾਨ ਦਾ ਸ਼ਟਰ ਖੋਲ੍ਹਿਆ ਤਾਂ ਆਰੋਪੀਆਂ ਨੂੰ ਉਸ ਮਹਿਲਾ ਦੇ ਨਾਲ ਇਤਰਾਜ਼ਯੋਗ ਹਾਲਤ ਵਿੱਚ ਕਿਹਾ ਗਿਆ ਕਿ ਪਾਇਆ ਗਿਆ। ਉਸ ਤੋਂ ਬਾਅਦ ਇਸ ਮਹਿਲਾ ਨੂੰ ਆਰੋਪੀਆਂ ਕੋਲੋਂ ਬਚਾਇਆ ਵੀ ਜਾਂਦਾ ਹੈ। ਚਸ਼ਮਦੀਦਾਂ ਮੁਤਾਬਕ ਆਰੋਪੀ ਸ਼ਰਾਬ ਦੇ ਨਸ਼ੇ ਦੇ ਵਿੱਚ ਧੁੱਤ ਸੀ, ਜਿਨ੍ਹਾਂ ਵੱਲੋਂ ਇਸ ਦਿਮਾਗੀ ਤੌਰ ਤੇ ਪਾਗਲ ਮਹਿਲਾ ਨੂੰ ਆਪਣਾ ਸ਼ਿਕਾਰ ਬਣਾਇਆ ਗਿਆ। ਜੀ ਹਾਂ, ਉਸ ਦੇ ਨਾਲ ਹਵਸ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਪੀੜਤ ਮਹਿਲਾ ਦੀਆਂ ਚੀਕਾਂ ਲੋਕਾਂ ਨੇ ਸੁਣੀਆਂ ਤਾਂ ਉਹਨਾਂ ਨੇ ਇਕੱਠੇ ਹੋ ਕੇ ਸ਼ਟਰ ਖੋਲ੍ਹਿਆ। ਇਸ ਮੌਕੇ ਇੱਕ ਆਰੋਪੀ ਨੂੰ ਤਾਂ ਮੌਕੇ ਤੋਂ ਫੜ ਲਿਆ ਗਿਆ, ਜਦਕਿ ਦੂਸਰੇ ਨੂੰ ਬਾਅਦ ਵਿੱਚ ਕਾਬੂ ਕੀਤਾ ਗਿਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ ਤੇ ਬਲਾਤਕਾਰ ਦੇ ਮੈਡੀਕਲ ਤੌਰ ਤੇ ਹਾਲੇ ਤੱਕ ਪੁਸ਼ਟੀ ਨਹੀਂ ਹੋ ਸਕੀ। ਉਧਰ ਹੀ ਸੂਤਰਾਂ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਮਾਮਲੇ ਬਾਬਤ ਜਦੋਂ ਪੁਲਿਸ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ ਤੇ ਉਹਨਾਂ ਨੇ ਕਿਹਾ ਕਿ ਜੇਕਰ ਔਰਤ ਦੇ ਨਾਲ ਅਜਿਹਾ ਕੁਝ ਹੋਇਆ ਹੋਵੇਗਾ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਇਹੀ ਸ- ਆਪਣਾ ਫੋਨ ਆਇਆ ਜੀ, ਕਹਿੰਦਾ ਮੈਂ ਭਰਾ ਦਾ ਮੇਰੇ, ਉਹਨੇ ਫੋਨ ਕੀਤਾ ਕਿ ਨਾ ਮੈਂ ਇੱਥੇ ਜਨਾਨੀ ਚੀਖਾਂ ਮਾਰਦੀ ਪਈ ਆ ਸ਼ਟਰ ਦੇ ਅੰਦਰ।
ਹੂੰ ਹੂੰ ਕੌਣ ਹੈ ਜਨਾਨੀ?
ਫਿਰ ਮੈਂ ਨਹੀਂ, ਮੈਂ ਨਹੀਂ ਦੇਖਿਆ।
ਪਹਿਲਾਂ ਦੇਖੀ ਹੈ ਤੁਸੀਂ ਕਦੇ ਇਹ? ਅੱਛਾ, ਨਹੀਂ ਦੇਖੀ। ਇਹ ਫਿਰ ਇੱਥੇ ਕਿਸ ਤਰ੍ਹਾਂ ਆਈ?
ਇਹ ਆਪਣੇ ਨੂੰ ਨਹੀਂ ਪਤਾ ਜੀ, ਇਹ ਚੱਕ ਕੇ ਲਿਆਏ ਕਿਵੇਂ ਲਿਆਏ, ਉਹ ਉਹਨਾਂ ਨੂੰ ਪਤਾ ਹੋਣਾ ਜੀ।
ਤੁਸੀਂ ਇੱਥੇ ਰਹਿੰਦੇ ਹੋ?
ਹਾਂਜੀ।
ਕੀ ਕਰਦੇ ਹੋ ਤੁਸੀਂ?
ਚਿਕਨ ਦਾ ਕੰਮ ਹੈ ਜੀ।
ਠੀਕ ਹੈ, ਫਿਰ ਕੀ ਹੋਇਆ?
ਫਿਰ ਮੈਂ ਆਇਆ, ਫਿਰ ਮੈਂ ਸ਼ਟਰ ਚੱਕਿਆ ਜੀ, ਇਹਨੂੰ ਵੀ ਨੰਗਾ ਕੀਤਾ ਸੀ, ਆਪਣੇ ਵੀ ਨੰਗਾ ਸੀਗਾ।
ਹੂੰ ਹੂੰ
ਮੈਂ ਗਾਲਾਂ ਗੁਲਾਂ ਕੱਢਿਆ, ਫਿਰ ਮੈਨੂੰ ਪੈ ਗਿਆ ਉਹ। ਉਹ ਕਹਿੰਦਾ, ਉਹਦੇ ਬਾਅਦ ਕਹਿੰਦਾ ਮੈਂ ਮੈਂ ਆਪਣੇ ਘਰੇ ਮੈਂ ਜੋ ਮਰਜ਼ੀ ਕਰਾਂ, ਤੂੰ ਕੌਣ ਨਾ ਬੋਲਣ ਵਾਲਾ।
ਉਸ ਤੋਂ ਬਾਅਦ? ਠੀਕ ਹੈ, ਫਿਰ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ?
ਨਹੀਂ ਜੀ, ਪੁਲਿਸ ਨੂੰ ਮੈਨੂੰ ਨੰਬਰ ਨਹੀਂ ਸੀਗਾ। ਫਿਰ ਮੈਂ ਕਿਹਾ ਸਾਹਮਣੇ ਬਾਊ ਜੀ ਰਹਿੰਦੇ, ਮੈਂ ਕਿਹਾ ਉਹਨਾਂ ਨੂੰ ਬੁਲਾਣਾ ਮੈਂ ਨਿੱਤੂ ਬਾਊ ਨੂੰ।
ਹੂੰ ਹੂੰ।
ਕਹਿੰਦਾ ਜਿਹਨੂੰ ਮਰਜ਼ੀ ਬੁਲਾ ਲਓ, ਮੈਂ ਆਪਣੇ ਘਰੇ ਬੈਠਾ।
Subscribe to One India channel and never miss an update.